ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi ਸ਼੍ਰੀ Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। sakhi ਸੂਮੇ ਚੌਧਰੀ ਦੀ ਕਥਾ। ਜਿਸ ਅਸਥਾਨ ਤੇ ਸਤਿਗੁਰੂ ਜੀ ਨੇ ਡੇਰਾ ਲਾਇਆ ਸੀ, ਉਸ ਦੇ ਨੇੜੇ ਦੇ ਇੱਕ ਨਗਰ ਵਿੱਚ ਸੂਮਾ ਚੌਧਰੀ ਰਹਿੰਦਾ ਸੀ। ਉਹ ਬੜਾ ਨੇਕ ਤੇ ਸਾਧੂ ਸੰਗੀ ਪੁਰਸ਼ ਸੀ। ਉਸ ਦੇ ਘਰ ਦੁੱਧ ਬਹੁਤ ਰਹਿੰਦਾ ਸੀ। ਜਦ ਵੀ ਕਦੀ ਉਹ ਕਿਸੇ ਸਾਧੂ ਸੰਤ ਨੂੰ ਦੇਖਦਾ ਤਾਂ ਉਹਦੇ ਦਰਸ਼ਨ ਕਰਨ ਜਾਂਦਾ ਤੇ ਨਾਲੇ ਦੁੱਧ ਲੈ ਜਾਂਦਾ। ਉਹ ਚਿੱਤ ਵਿੱਚ ਧਾਰਦਾ ਕਿ ਦੁੱਧ ਪੀਣ ਵਾਲਾ ਉਸ ਨੂੰ ਦੱਸੇ ਕਿ ਉਹਦਾ ਦੁੱਧ ਕਿਸ ਮੱਝ ਦਾ ਦੁੱਧ ਹੈ। ਮੱਝ ਦਾ ਰੰਗ, ਉਸਦੇ ਸਿੰਗ ਆਦਿਕ ਦੱਸ ਕੇ ਹੁਲੀਆ ਬਿਆਨ ਕਰੇ। ਜਿਹੜਾ ਸਾਧੂ ਜਾਂ ਫਕੀਰ ਉਸ ਨੂੰ ਦੱਸਦਾ, ਉਹਦਾ ਉਹ ਸੇਵਕ ਬਣ ਜਾਂਦਾ। ਸੂਮੇ ਨੂੰ ਇਹ ਗਿਆਨ ਨਹੀਂ ਸੀ ਕਿ ਸਾਧੂ ਫਕੀਰਾਂ ਦੀ ਪ੍ਰੀਖਿਆ ਕਰਨਾ ਠੀਕ ਨਹੀਂ, ਕਿਉਂਕਿ ਪ੍ਰੀਖਿਆ ਕਰਨ ਵਾਲੇ ਲੋਕ ਸਾਧੂਆਂ ਪਾਸੋਂ ਲਾਭ ਨਹੀਂ ਪ੍ਰਾਪਤ ਕਰ ਸਕਦੇ। ਉਹਨਾਂ ਦੇ ਹਿਰਦੇ ਅੰਦਰ ਹੰਕਾਰ ਰਹਿੰਦਾ ਹੈ। ਹੰਕਾਰ ਉਹ ਜਵਾਲਾ ਹੈ ਜੋ ਹਰ ਇੱਕ ਗਿਆਨ ਦੇ ਵਰ ਨੂੰ ਭਸਮ ਕਰ ਦਿੰਦੀ ਹੈ। ਸ਼ਾਇਦ ਉਹ ਕਾਰਨ ਸੀ ਕਿ ਸੂਮੇ ਨੇ ਕੁਝ ਪ੍ਰਾਪਤ ਨਹੀਂ ਸੀ ਕੀਤਾ। ਉਹ ਘਾਟੇ ਵਿੱਚ ਹੀ ਗਿਆ ਸੀ। ਉਹਦੇ ਹਿਰਦੇ ਨੂੰ ਸਦੀਵੀਂ ਸ਼ਾਂਤੀ ਪ੍ਰਾਪਤ ਨਹੀਂ ਸੀ ਹੋਈ। ਵੱਡੀ ਗੱਲ ਇਹ ਸੀ ਕਿ ਉਸ ਦੇ ਘਰ ਜੋ ਮੱਝਾਂ ਸਨ, ਉਹ ਰੰਗ ਬਰੰਗੀਆਂ ਸਨ। ਉਸਨੇ ਬੂਰੀ ਮਹੀਂ ਦਾ ਦੁੱਧ ਲਿਆ ਕੇ ਗੁਰੂ ਜੀ ਦੇ ਅੱਗੇ ਰੱਖ ਕੇ ਨਮਸਕਾਰ ਕੀਤੀ। ਦੋਵੇਂ ਹੱਥ ਜੋੜ ਕੇ ਸਨਮੁਖ ਬੈਠ ਗਿਆ। ਸਾਹਿਬਾਂ ਦੇ ਚਿਹਰੇ ਵੱਲ ਦੇਖਿਆ, ਪਰ ਬਹੁਤਾ ਚਿਰ ਦੇਖ ਨਾ ਸਕਿਆ। ਉਹਦੀਆਂ ਅੱਖਾਂ ਮੱਲੋ ਮੱਲੀ ਨੀਵੀਆਂ ਹੋ ਗਈਆਂ। ਸਤਿਗੁਰੂ ਜੀ ਨੇ ਦੁੱਧ ਵੇਖਿਆ। ਦੁੱਧ ਨੂੰ ਅਣਪੀਤੇ ਹੀ ਸਤਿਗੁਰੂ ਜੀ ਨੇ ਬਚਨ ਕੀਤਾ, ਸੁਣਾ ਭਾਈ ਸੂਮਿਆ, ਖੁਸ਼ ਆਨੰਦ ਹੈ? ਇਹ ਬੂਰੀ ਮੱਝ ਦਾ ਦੁੱਧ ਲਿਆਇਆ ਹੈ। ਹੈਰਾਨੀ ਨਾਲ ਸੂਮੇ ਦਾ ਹਿਰਦਾ ਥਰਥਰਾ ਉੱਠਿਆ। ਉਹ ਹੈਰਾਨ ਸੀ ਕਿ ਉਸ ਦਾ ਨਾਮ ਵੀ ਸਤਿਗੁਰੂ ਜੀ ਨੇ ਦੱਸ ਦਿੱਤਾ ਤੇ ਉਹਦੇ ਮਨੋਭਾਵ ਨੂੰ ਵੀ ਪ੍ਰਗਟ ਕੀਤਾ। ਅੰਤਰਜਾਮੀ ਦਾਤੇ ਸਭ ਕੁਝ ਜਾਣ ਗਏ। ਇਹ ਸ਼ਕਤੀ ਵੇਖ ਕੇ ਉਸਨੇ ਗੁਰੂ ਚਰਨਾਂ ਉੱਤੇ ਦੁਬਾਰਾ ਨਮਸਕਾਰ ਕੀਤੀ ਤੇ ਨਾਲ ਹੀ ਆਖਿਆ, ਮਹਾਰਾਜ ਦਇਆ ਕਰੋ, ਇਹ ਦੁੱਧ ਪੀਵੋ। ਸਾਧੂ ਸੰਤਾਂ ਨੂੰ ਦੁੱਧ ਪਿਆਉਣ ਵਿੱਚ ਮੈਨੂੰ ਪ੍ਰਸੰਨਤਾ ਹੁੰਦੀ ਹੈ। ਸਤਿਗੁਰੂ ਜੀ ਨੇ ਦੁੱਧ ਛਕ ਲਿਆ, ਕੁਝ ਸਿੱਖਾਂ ਨੂੰ ਛਕਾ ਦਿੱਤਾ ਅਤੇ ਸੂਮਾ ਆਪਣੇ ਘਰ ਚਲਿਆ ਗਿਆ। ਘਰ ਜਾ ਕੇ ਉਸ ਨੂੰ ਸ਼ਾਂਤੀ ਨਾ ਆਈ। ਉਹ ਇਹ ਸੋਚਦਾ ਸੀ ਕਿ ਜੋ ਬੇਨਤੀ ਕਰਨੀ ਸੀ ਉਹ ਤਾਂ ਕੀਤੀ ਨਾ। ਫਿਰ ਉਸ ਨੂੰ ਵਿਚਾਰ ਆਇਆ ਕਿ ਉਹ ਹੋਰ ਪ੍ਰੀਖਿਆ ਕਰ ਲਵੇ। ਅਗਲੇ ਦਿਨ ਉਸਨੇ ਕਾਲੀ ਮੱਝ ਦਾ ਦੁੱਧ ਲਿਆ ਤੇ ਸਤਿਗੁਰੂ ਜੀ ਦੇ ਪਾਸ ਚਲਿਆ ਗਿਆ। ਜਦ ਸਾਹਿਬਾਂ ਨੇ ਦੁੱਧ ਦੇਖਿਆ ਤਾਂ ਸਹਿਜ ਸੁਭਾਅ ਬਚਨ ਕੀਤਾ, ਕਿਉਂ ਸੂਮਿਆ, ਅੱਜ ਅਜ਼ਮਤ ਦੇਖਣ ਵਾਸਤੇ ਆਇਆ ਹੈ ਤੇ ਦੁੱਧ ਕਾਲੀ ਮੱਝ ਦਾ ਲਿਆਇਆ ਹੈ? ਕਰਾਮਾਤ ਦੀ ਆਸ ਨਹੀਂ ਰੱਖਣੀ ਚਾਹੀਦੀ। ਤੂੰ ਤਾਂ ਅਸਾਂ ਦੀ ਪ੍ਰੀਖਿਆ ਲੈਣੀ ਚਾਹੁੰਦਾ ਹੈ। ਇੱਥੇ ਤਾਂ ਇਹ ਧਰਤੀ ਵੀ ਪੂਜਨੀਕ ਹੋ ਜਾਣੀ ਹੈ।
ਇਹ ਲੱਖੀ ਜੰਗਲ ਹੈ, ਇੱਥੋਂ ਲੱਖਾਂ ਤਰਨਗੇ ਤੇ ਲੱਖਾਂ ਹੀ ਸਿੰਘ ਸਜਣਗੇ। ਜੋ ਕੋਈ ਸ਼ਰਧਾ ਕਰਕੇ ਆਵੇਗਾ ਸੋ ਤਰੇਗਾ, ਉਹਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਇਹ ਤੀਰਥ ਪੁਰਾਣਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਇੱਥੇ ਚਰਨ ਪਾਏ ਸਨ। ਇੱਥੇ ਜਿਹੜਾ ਸਿੱਖ ਇੰਦਰੀਆਂ ਰੋਕ ਕੇ ਜਪਜੀ ਸਾਹਿਬ ਦਾ ਸਵਾ ਲੱਖ ਪਾਠ ਕਰੇਗਾ, ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰੇਗਾ। ਅੱਛਾ, ਹੁਣ ਤਾਂ ਤੈਨੂੰ ਖਿਮਾ ਕੀਤੀ ਜਾਂਦੀ ਹੈ। ਅੱਗੇ ਨੂੰ ਕਿਸੇ ਸਾਧੂ ਸੰਤ ਫਕੀਰ ਦੀ ਪ੍ਰੀਖਿਆ ਨਾ ਲਵੀਂ। ਪ੍ਰੀਖਿਆ ਲਵੇਂਗਾ ਤਾਂ ਪਛਤਾਵੇਂਗਾ। ਸੂਮੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਬਹੁਤ ਸ਼ਰਮਿੰਦਾ ਹੋਇਆ। ਉਸਨੇ ਉਸੇ ਵੇਲੇ ਸਤਿਗੁਰੂ ਜੀ ਦੇ ਚਰਨ ਫੜ ਲਏ, ਬੇਨਤੀਆਂ ਕੀਤੀਆਂ, ਮਹਾਰਾਜ ਖਿਮਾ ਕਰੋ, ਭੁੱਲ ਹੋ ਗਈ। ਅਸੀਂ ਅਗਿਆਨੀ ਬੰਦੇ ਜੋ ਹੋਏ, ਮੂਰਖ ਨੂੰ ਸਿੱਧੇ ਰਾਹ ਪਾਓ। ਮੈਂ ਭੁੱਲ ਕੀਤੀ, ਬਹੁਤ ਵੱਡੀ ਭੁੱਲ, ਬਖਸ਼ੋ ਦਾਤਾ ਬਖਸ਼ੋ। ਨਾਲ ਹੀ ਇੱਕ ਹੋਰ ਬੇਨਤੀ ਵੀ ਹੈ। ਸਤਿਗੁਰੂ ਜੀ, ਅਸੀਂ ਸਮਝ ਗਏ, ਜਾ, ਤੇਰੇ ਘਰ ਪੁੱਤਰ ਹੋਵੇਗਾ, ਤੇਰੀ ਕੁੱਲ ਵਧੇਗੀ, ਘਬਰਾਉਣ ਦੀ ਲੋੜ ਨਹੀਂ, ਵਾਹਿਗੁਰੂ ਨਾਮ ਦਾ ਸਿਮਰਨ ਕਰਿਆ ਕਰ। ਇਉਂ ਸੂਮੇ ਦੇ ਮਨ ਦੀਆਂ ਮੁਰਾਦਾਂ ਸਤਿਗੁਰੂ ਜੀ ਨੇ ਪੂਰੀਆਂ ਕਰ ਦਿੱਤੀਆਂ ਅਤੇ ਉਹ ਪ੍ਰਸੰਨ ਹੋ ਕੇ ਘਰ ਨੂੰ ਖੁਸ਼ੀ-ਖੁਸ਼ੀ ਆ ਗਿਆ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਸੁਣਿਆ ਪੜ੍ਹਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।